24 ਜੁਲਾਈ ਤੋਂ kumbh rashi ਲਈ ਇੱਕ ਨਵੀਂ ਸਵੇਰ ਆਵੇਗੀ ਤੇ ਤੁਸੀਂ ਮਹਿਸੂਸ ਕਰੋਗੇ ਜਿਵੇਂ ਪੂਰੀ ਕਾਇਨਾਤ ਨੇ ਤੁਹਾਡੇ ਲਈ ਕਾਮਯਾਬੀ ਦਾ ਰਸਤਾ ਤਿਆਰ ਕਰ ਲਿਆ ਵਾ। ਸਾਲਾਂ ਤੋਂ ਜੋ ਦੁੱਖ, ਤਕਲੀਫ ਤੇ ਮੁਸ਼ਕਲਾਂ ਨੇ ਤੁਹਾਨੂੰ ਘੇਰ ਰੱਖਿਆ ਸੀ, ਉਹ ਹੁਣ ਸਭ ਖਤਮ ਹੋਣ ਵਾਲੀਆਂ ਵਾ। ਤੇ ਦੋਸਤੋ, ਇਹ ਨਹੀਂ ਸਗੋਂ ਸ਼ਨੀ ਦੇਵ ਦੇ ਗ੍ਰਹਿ ਬਦਲਣ ਨਾਲ kumbh rashi ਵਾਲਿਆਂ ਦੀ ਕਿਸਮਤ ਅਚਾਨਕ ਪਲਟਣ ਵਾਲੀ ਆ। ਸਿਰਫ ਤੁਹਾਨੂੰ ਤਿਆਰ ਰਹਿਣ ਦੀ ਲੋੜ ਆ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਸਾਡੇ ਚੈਨਲ positive totke ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਹਮੇਸ਼ਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਦੋਸਤੋ, ਕੁਝ ਐਸਾ ਹੋਣ ਵਾਲਾ ਵਾ ਜੋ kumbh rashi ਵਾਲਿਆਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਕੀ ਤੁਸੀਂ ਜਾਣਦੇ ਆ ਕਿ ਇਹ ਉਹ ਸਮਾਂ ਵਾ ਜਦੋਂ ਤੁਹਾਡੀ ਜ਼ਿੰਦਗੀ ਦੇ ਸਾਰੇ ਮੋੜ ਬਦਲਣ ਵਾਲੇ ਆ? ਤੇ ਕੀ ਤੁਸੀਂ ਤਿਆਰ ਹੋ ਉਸ ਬਦਲਾਵ ਨੂੰ ਪੂਰੀ ਤਰ੍ਹਾਂ ਗਲੇ ਲਗਾਉਣ ਲਈ? ਜੇ ਨਹੀਂ ਤਾਂ ਹੁਣ ਸਮਾਂ ਹੈ ਤਿਆਰ ਹੋਣ ਦਾ, ਕਿਉਂਕਿ ਸ਼ਨੀ ਦੇਵ ਦੇ ਗ੍ਰਹਿ ਬਦਲਣ ਤੋਂ ਬਾਅਦ ਅਚਾਨਕ kumbh rashi ਦੀ ਕਿਸਮਤ ਬਦਲੇਗੀ। ਇਹ ਸਫ਼ਰ ਇੱਕ ਬਦਲਾਵ ਨਹੀਂ ਬਲਕਿ ਇੱਕ ਕ੍ਰਾਂਤੀ ਹੋਵੇਗੀ। 24 ਜੁਲਾਈ 2025 ਨੂੰ ਸ਼ਨੀ ਦੇਵ ਆਪਣੀ ਦਿਸ਼ਾ ਬਦਲਣਗੇ ਤਾਂ ਹਰ kumbh rashi ਵਾਲੇ ਦੇ ਜੀਵਨ ਨੂੰ ਪ੍ਰਭਾਵਿਤ ਕਰਨਗੇ। ਸ਼ਨੀ ਜੋ ਇੱਕ ਕਠੋਰ ਗ੍ਰਹਿ ਮੰਨੇ ਜਾਂਦੇ ਆ, ਉਹ ਹੁਣ ਤੁਹਾਡੇ ਜੀਵਨ ਵਿੱਚ ਐਸਾ ਬਦਲਾਵ ਲਿਆਉਣਗੇ ਜੋ kumbh rashi ਦੀ ਕਿਸਮਤ ਨੂੰ ਅਚਾਨਕ ਚਮਕਾਉਣਗੇ। ਉਹ ਸਾਰੀ ਰੁਕਾਵਟਾਂ ਤੇ ਸਮੱਸਿਆਵਾਂ ਜੋ ਤੁਹਾਡੇ ਰਾਸਤੇ ਵਿੱਚ ਖੜੀਆਂ ਸੀ, ਉਹ ਸ਼ਕਤੀ ਵਿੱਚ ਬਦਲ ਜਾਣਗੀਆਂ। ਪਿਛਲੇ ਕੁਝ ਸਾਲਾਂ ਤੋਂ ਤੁਸੀਂ ਮਹਿਸੂਸ ਕੀਤਾ ਹੋਵੇਗਾ ਕਿ ਜਿੰਨੀ ਚਾਹੇ ਮਿਹਨਤ ਕੀਤੀ ਹੋਵੇ, ਸਾਰਾ ਕੁਝ ਇੱਕੋ ਜਿਹਾ ਹੀ ਰਹਿੰਦਾ ਸੀ, ਪਰ ਹੁਣ ਸਮਾਂ ਬਦਲਣ ਵਾਲਾ ਵਾ। ਜੋ ਚੀਜ਼ਾਂ ਤੁਹਾਨੂੰ ਪਹਿਲਾਂ ਠੀਕ ਨਹੀਂ ਲੱਗਦੀਆਂ ਸੀ, ਉਹ ਹੁਣ ਅਚਾਨਕ ਤੁਹਾਨੂੰ ਸਹੀ ਲੱਗਣਗੀਆਂ ਤੇ ਉਹ ਸਾਰੀਆਂ ਮੁਸ਼ਕਲਾਂ ਜੋ ਤੁਹਾਡੇ ਰਸਤੇ ਵਿੱਚ ਰੁਕਾਵਟ ਬਣ ਕੇ ਖੜੀਆਂ ਸੀ, ਉਹ ਹੁਣ ਤੁਹਾਡੀ ਤਾਕਤ ਵਿੱਚ ਬਦਲ ਜਾਣਗੀਆਂ। kumbh rashi ਵਾਲੇ ਲੋਕ ਸੋਚਦੇ ਹੋਣਗੇ ਕਿ ਆਖਰਕਾਰ ਤੁਹਾਡੀ ਮਿਹਨਤ ਤੇ ਸੰਘਰਸ਼ ਕਦੋਂ ਰੰਗ ਲਿਆਉਣਗੇ। ਤੁਹਾਨੂੰ ਲੱਗਦਾ ਹੋਵੇਗਾ ਕਿ ਸ਼ਾਇਦ ਕੁਝ ਬਦਲਾਵ ਨਹੀਂ ਆਵੇਗਾ, ਪਰ ਹੁਣ 24 ਜੁਲਾਈ ਤੋਂ ਇਹ ਹੋਣ ਵਾਲਾ ਵਾ। ਸ਼ਨੀ ਦੇਵ ਦੇ ਗ੍ਰਹਿ ਬਦਲਣ ਤੋਂ ਬਾਅਦ ਤੁਹਾਨੂੰ ਉਹ ਫਲ ਮਿਲੇਗਾ ਜਿਸ ਨੂੰ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ। kumbh rashi ਦੇ ਕਰੀਅਰ ਵਿੱਚ ਬਦਲਾਵ ਆਵੇਗਾ, ਤੁਹਾਡੇ ਰਿਸ਼ਤਿਆਂ ਵਿੱਚ ਸੁਧਾਰ ਹੋਵੇਗਾ। ਜੋ ਕੁਝ ਵੀ ਤੁਹਾਡੇ ਜੀਵਨ ਵਿੱਚ ਕਿਸੇ ਤਰ੍ਹਾਂ ਦੀ ਅਸਥਿਰਤਾ ਮਹਿਸੂਸ ਕਰਦਾ ਸੀ, ਉਹ ਹੁਣ ਖਤਮ ਹੋ ਜਾਵੇਗੀ। ਕੀ ਤੁਸੀਂ ਤਿਆਰ ਹੋ ਨਵੀਂ ਜ਼ਿੰਦਗੀ ਲਈ? ਕੀ ਤੁਸੀਂ ਇਸ ਬਦਲਾਵ ਨੂੰ ਆਪਣੇ ਜੀਵਨ ਵਿੱਚ ਲਿਆਉਣ ਲਈ ਤਿਆਰ ਹੋ? kumbh rashi ਦੇ ਲੋਕ ਆਪਣੇ ਆਜ਼ਾਦੀ ਤੇ ਵਿਲੱਖਣ ਦ੍ਰਿਸ਼ਟੀਕੋਣ ਲਈ ਮੰਨੇ ਜਾਂਦੇ ਆ। ਇਹੀ ਤੁਹਾਡੇ ਜੀਵਨ ਦੀ ਤਾਕਤ ਆ। ਪਰ ਹੁਣ ਸਮਾਂ ਆਪਣੀ ਦਿਸ਼ਾ ਨੂੰ ਹੋਰ ਸਪਸ਼ਟ ਕਰਨ ਦਾ ਵਾ। ਸ਼ਨੀ ਦੇਵ ਦੇ ਇਸ ਬਦਲਾਵ ਦਾ ਲਾਭ ਚੱਕੋ। ਤੁਹਾਨੂੰ ਆਪਣੀ ਮਿਹਨਤ ਤੇ ਆਤਮ ਵਿਸ਼ਵਾਸ ਨਾਲ ਉਹ ਸਫਲਤਾ ਮਿਲੇਗੀ ਜਿਸ ਦੀ ਤੁਸੀਂ ਹਮੇਸ਼ਾ ਕਾਮਨਾ ਕਰਦੇ ਸੀ? ਕੀ ਤੁਸੀਂ ਅਜੇ ਤੱਕ ਪੁਰਾਣੇ ਪੈਟਰਨ ਨੂੰ ਛੱਡ ਦਿੱਤਾ ਹੈ? ਕੀ ਤੁਸੀਂ ਨਵੇਂ ਮੌਕਿਆਂ ਨੂੰ ਗਲੇ ਲਗਾ ਲਿਆ ਵਾ? ਜੇ ਨਹੀਂ, ਤਾਂ ਇਹ ਸਮਾਂ ਵਾ ਤੁਸੀਂ ਉਹਨਾਂ ਨਵੇਂ ਤਰੀਕਿਆਂ ਨੂੰ ਦੇਖਣਾ ਪਵੇਗਾ। 24 ਜੁਲਾਈ 2025 ਉਹ ਦਿਨ ਵਾ ਜਦੋਂ ਤੁਸੀਂ ਆਪਣੇ ਜੀਵਨ ਦੇ ਹਰ ਪਹਿਲੂ ਵਿੱਚ ਬਦਲਾਵ ਦੇਖੋਗੇ। ਹੁਣ ਇਹ ਸਮਾਂ ਜਦੋਂ ਤੁਸੀਂ ਆਪਣੀ ਕਿਸਮਤ ਨੂੰ ਆਪਣੀ ਮਿਹਨਤ ਨਾਲ ਜੋੜੋ ਤੇ ਹਰ ਕਦਮ ਨੂੰ ਆਪਣੇ ਆਪ ਨੂੰ ਮਜ਼ਬੂਤ ਬਣਾਓ। ਯਾਦ ਰੱਖੋ, ਸ਼ਨੀ ਦੇਵ ਆਪਣੀ ਦਿਸ਼ਾ ਬਦਲਦੇ ਆ ਤੇ ਇਹ ਮੌਕਾ ਕਦੇ ਵੀ ਵਾਪਸ ਨਹੀਂ ਆਉਂਦਾ। ਇਹ ਸਮਾਂ ਵਾ kumbh rashi ਵਾਲੇ ਆਪਣੀ ਅਸਲੀ ਤਾਕਤ ਨੂੰ ਪਛਾਣਨ ਦਾ ਤੇ ਜ਼ਿੰਦਗੀ ਨੂੰ ਨਵੇਂ ਅੰਦਾਜ਼ ਵਿੱਚ ਜਿਉਣ ਦਾ। ਤੇ ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।